ਇੱਥੇ ਵੀ ਤੁਹਾਡਾ ਆ ਗਿਆ ਜੀ 4 ਨੰਬਰ ਖੰਡਾ ਜੀ ਲੈਟ ਆਜ ਤੇ ਤਾਰੀ ਅੱਛਾ ਉਥੇ ਇਹ ਬਲਾਕਾਂਤੀ ਇਹ ਆਇਆ 25 ਸਾਹਮਣੇ ਬਾਕਸ ਹੈ ਹਾਂ ਜੀ ਕਿੱਥੇ ਕਿੱਥੇ ਜਾ ਰਹੇ ਤੁਸੀਂ ਇਹ ਜਿੰਨੇ ਬੂਥ ਆਪਣੇ 95 ਬੂਥਾ ਜੀ ਆਪਣੇ ਬਟਾਲੇ ਦੇ ਅੱਛਾ ਇਸ ਸੰਵੇ ਤਿਆਰ ਕੀਤੇ ਆ ਇਹ ਜਿਹੜਾ ਬਸ ਬੋਤਲਾਂ ਚੀਜ਼ਾਂ ਕਰਨਾ ਕਰਨਾ ਹਾਂ ਉਹ ਤਾਂ ਕਮਰਿਆਂ ਚ ਹੋ ਰਿਹਾ ਉਹ ਉੱਥੇ ਦੇ ਇਨਸਟ੍ਰਕਸ਼ਨ ਲੱਗੇ ਆ ਹਾਂਜੀ ਉਹ ਆਪਣੇ ਆਪਣੇ ਕਮਰਿਆਂ ਚ ਹੀ ਦੇਣ ਦੇ ਟ੍ਰੇਨਿੰਗ ਸਾਰੀ ਕਈ ਟੋਪਾਂ ਦੇ ਲਈ ਮੈਂ ਪਰ ਮੇਰਾ ਪੀਆਰ ਉਹ ਹੈ ਫੇਰ ਉਹ ਵੱਡਾ ਜੀ ਕਿਛਦਾ ਹੋ ਜਾਂਦਾ ਮਾਤ ਲੋਗੇ ਨਾ ਫੌਜੀ ਲੈ ਆਉਂਦਾ ਨਾ ਨਹੀਂ ਨਹੀਂ ਸਮਝਿਆ ਨੂੰ ਛੋਟਾ ਕਿ ਤੇ ਕਲਾਕ ਤੇ ਜੀ ਹਾਂਜੀ ਬੜੀ ਪੰਜਾਬੀ ਤੋਂ ਆਪਾਂ ਹਾਂ ਉਹ ਹੀ 라ਤੀ ਸਾਫੇ ਪਲੱਸ ਕਮਰਾ ਨੰਬਰ ਦੇਖੇ ਬਾਹਰ ਲਾਤਨਾ ਉਹ ਦੀ ਸੀਡੀ 2 ਸੀਡੀ 3 ਦੀ ਬਾਹਰ ਵੀ ਲਾਤੀ ਆ ਕਮਰੇ ਚ ਵੀ ਲਾਤੀ ਆ ਪਾਰਟੀਆਂ ਨੂੰ ਦੱਸਿਆ ਜਾਂਦਾ ਹੈ ਕਿ ਜਿਹੜੀਆਂ ਲਿਸਟਾਂ ਆ ਉਹ ਮੇਨ ਗੇਟ ਦੇ ਲਾਗੇ ਹਾਲ ਜਿਹੜਾ ਆ ਉਸ ਤੇ ਚਪਕਾਈਆਂ ਗਈਆਂ ਆ ਉਤੋਂ ਆਪਣਾ ਬੂਥ ਨੰਬਰ ਚੈੱਕ ਕਰਕੇ ਪਾਰਟੀ ਨੂੰ ਕਿਹੜਾ ਨੰਬਰ ਕਮਰਾ ਲਾਟ ਕੀਤਾ ਗਿਆ ਸਾਰੀ ਡਿਟੇਲ ਦੇ ਵਿੱਚ ਦੱਸਿਆ ਗਿਆ ਆ ਇਹ ਚੀਜ਼ ਚਾਹੀਦੀ ਸੀ ਸਮ ਉਹਨਾਂ ਲਈ ਹੀ ਹੋ ਜਾਏਗਾ ਪਾਟੇ ਉੱਪਰ ਆਹ ਇਹ ਦੇਖੀ ਇੱਕ ਜਿੱਥੇ ਤੁਹਾਡਾ ਆ ਗਿਆ ਜੀ 4 ਨੰਬਰ ਖੰਡਾ ਜੀ ਮੈਡਮ ਜੀ ਚਾਹ ਜੇ ਤੇਰਾ ਅੱਜ ਇਹ ਬਲਾਕ 23 ਸਵਿਕੇਟ ਬਾਕਸ ਹੈ ਹਾਂ ਜੀ ਕਿੱਥੇ ਕਿੱਥੇ ਜਾ ਰਹੇ ਤੂੰ ਇਹ ਜਿੰਨੇ ਬੂਥ ਆ ਆਪਣੇ 97 ਬੂਥ ਆ ਜੀ ਆਪਣੇ ਪਟਾਲੇ ਦੇ ਅੱਛਾ ਇਸ ਸੰਵੇਹ ਤਿਆਰ ਕੀਤੇ ਆ ਇਹ ਜਿਲ੍ਹਾ ਇਹ ਬੰਦਾ ਕੋਈ ਨਾ ਕੋਈ ਪੜ੍ਹਾਈ ਕਰਾਉਂਦਾ ਕੋਈ ਸਿਖਲਾਈ ਜਾਂ ਕਰਨਾ ਹੈ ਕਰਨਾ ਹਾਂ ਉਹ ਤਾਂ ਕਮਰੇਆਂ ਚ ਹੋ ਰਿਹਾ ਉਹ ਉੱਥੇ ਦੇ ਇਨਸਟ੍ਰਕਟਰ ਲੱਗੇ ਆ ਹਾਂਜੀ ਉਹ ਆਪਣੇ ਆਪਣੇ ਕਮਰੇਆਂ ਚ ਹੀ ਦੇਣ ਦੇ ਟ੍ਰੇਨਿੰਗ ਸਾਰੀ ਨਹੀਂ ਨਹੀਂ ਯਾਰ

ਜਾ ਵੀ ਦੋ ਆਉਂਦਾ ਹੁਣ ਹੀ ਲਾਤੀ ਆ ਸਾਰੇ ਪਲਾਸਟਿਕ ਕਮਰੇ ਦਾ ਦੇਖੇ ਬਾਹਰ ਲਾਤੀ ਨਾ ਉਹਦੀ ਸੀਡੀ 2 ਸੀਡੀ 3 ਦੀ ਬਾਹਰ ਵੀ ਲਾਤੀ ਆ ਕਮਰੇ ਚ ਵੀ ਲਵਾਤੀ ਆ ਪਾਰਟੀਆਂ ਨੂੰ ਦੱਸਿਆ ਜਾਂਦਾ ਹੈ ਕਿ ਜਿਹੜੀਆਂ ਲਿਸਟਾਂ ਆ ਉਹ ਮੇਨ ਗੇਟ ਦੇ ਲਾਗੇ ਹਾਲ ਜਿਹੜਾ ਆ ਉਸ ਤੇ ਚਪਕਾਈਆਂ ਗਈਆਂ ਆ ਉਥੋਂ ਆਪਣਾ ਬੂਥ ਨੰਬਰ ਚੈੱਕ ਕਰਕੇ ਪਾਰਟੀ ਨੂੰ ਕਿਹੜਾ ਨੰਬਰ ਕਮਰਾ ਲਾਟ ਕੀਤਾ ਗਿਆ ਸਾਰੀ ਡਿਟੇਲ ਦੇ ਵਿੱਚ ਦੱਸਿਆ ਗਿਆ ਆ ਚੀਚਾ ਚਾਹੀਦੀ ਸਮ ਉਹਨਾਂ ਦੀ ਹੀ ਹੋ ਜਾਗਾ ਪਾਰ ਤੋਂ ਨਾ ਇਹ ਦੇ ਗਾ ਜੀ ਹਾਂ ਮਾਸੂਦ ਜੀ ਆਹ ਆ ਗਈ ਚੀਚਾ ਲੈਣਾ ਥੱਲੇ ਕਮਰ 4 ਨੰਬਰ ਉਹ ਜਿਹੜੇ ਜਗਾ ਤੇ ਸਿੱਧੇ ਆ ਕੇ ਓਕੇ ਬਾਸ਼ੇ ਭੱਲੇ ਕਿਤੇ ਨਹੀਂ ਲਾਈ ਜਾਓ ਭਾਜੀ ਸਾਡੇ ਵੱਲੋਂ ਜਿਹੜਾ ਸਾਰੇ ਪੁੱਥਾਂ ਤੇ ਜਿਹੜੇ ਬਲਾਕ ਬਟਾਲਾ ਦੇ ਜਿਹੜੀ ਇਲੈਕਸ਼ਨ ਦਾ ਸਾਡੇ ਕੋਲੇ ਹੈ ਓਵਰਾਲ ਜਿਹੜਾ ਸੁਪਰਵੀਜ਼ਨ ਹੈ ਪਲੱਸ ਅਸੀਂ ਇਲੈਕਸ਼ਨ ਕੰਡਕਟ ਕਰਾਣੀ ਸਾਡੇ ਜਿਹੜੇ 15 ਹੈਗੇ ਜ਼ੋਨ ਸਾਡੇ ਕੋਲੇ ਪੰਚਾਇਤ ਸੰਪਤੀ ਦੇ ਜ਼ੋਨ ਹੈਗੇ ਆ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਆ ਤੋ ਸਾਰਾ ਮਟੀਰੀਅਲ ਸਾਡਾ ਰੈਡੀ ਆ ਸਾਰਾ ਇਵੈਂਟ ਦਾ ਸਮਾਨ ਬਫੀ ਰੈਡੀ ਆ ਬੈੱਡ ਉੱਪਰ ਵਗੈਰਾ ਸਾਰੇ ਆ ਗਏ ਪੋਲੀ ਪਾਰਟੀਆਂ ਆ ਰਹੀਆਂ ਅਸੀਂ ਉਹਨਾਂ ਨੂੰ ਜਿਹੜਾ ਬਸਾਂ ਦੇ ਰਹੀਂ ਬੂਥਾਂ ਤੇ ਪਹੁੰਚਾਵਾਂਗੇ ਨਾਲ ਵੀ ਸਿਕਿਉਰਿਟੀ ਸਾਡੀ ਪੁਲਿਸ ਫੋਰਸ ਲੱਗੀ ਆ ਤੇ ਸਾਡੇ 15 ਹੀ ਅਸੀਂ ਸੈਕਟਰ ਅਫਸਰ ਲਗਾਏ ਆ ਜਿਹੜੇ ਲਾ ਐਂਡ ਆਰਡਰ ਦਾ ਦੇਖਣਗੇ ਪਲੱਸ ਬੂਥਾਂ ਤੇ ਵੀ ਉਹਨਾਂ ਦੀ ਨਿਗਰਾਨੀ ਹੋਏਗੀ ਉਹਨਾਂ ਦੇ ਨਾਲ ਪੁਲਿਸ ਪਾਰਟੀ ਵੀ ਹੋਏਗੀ ਤਾਂ ਜੋ ਲਾ ਐਂਡ ਆਰਡਰ ਦੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਡੀ ਸਿਚੁਏਸ਼ਨ ਨੂੰ ਹੈਂਡਲ ਕਰ ਲੈਣ ਇਹ ਟ੍ਰੇਨਿੰਗ ਦੋ ਟ੍ਰੇਨਿੰਗਾਂ ਹੋ ਚੁੱਕੀਆਂ ਜੀ ਅੱਜ ਤੀਜੀ ਟ੍ਰੇਨਿੰਗ ਕਰਾਉਣ ਉਪਰੰਤ ਅਸੀਂ ਇਹਨਾਂ ਨੂੰ ਪਾਰਟੀਆਂ ਪੂਰੀਆਂ ਕਰਕੇ ਸੇ ਸਮਾਨ ਤੋੜਨਾ 97 ਬੂਥ ਹੈਗੇ ਆ 97 ਪੂਰੀਆਂ ਪਾਰਟੀਆਂ ਸਾਡੀਆਂ ਜਾਣੀਆਂ ਬੂਥਾਂ ਦੇ ਉੱਤੇ ਬਾਕੀ ਸਾਡੇ ਕੋਲੇ ਰਿਜ਼ਰਵ ਪਾਰਟੀਆਂ ਜੇਨ ਕੇਸ ਕੋਈ ਮੈਡੀਕਲ ਪ੍ਰੋਬਲਮ ਨਾ ਜਾਂ ਕਿਸੇ ਦੀ ਹੋਰ ਕਰਕੇ ਕੋਈ ਸਟਾਫ ਚੇਂਜ ਕਰਨਾ ਹੈ ਤਾਂ ਇਹ ਰਿਜ਼ਰਵ ਚੋਂ ਪੂਰਾ ਕਰਕੇ ਅਸੀਂ ਅੱਜ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇਣ ਉਪਰੰਤ ਅਸੀਂ ਉਹਨਾਂ ਨੂੰ ਭੇਜ ਦਾਂਗੇ ਸਾਡੇ ਜਿਹੜੇ ਆ ਦੋ ਦੋ ਬਕਸੇ ਜਾਨੇ ਹਰ ਇੱਕ ਬੂਥ ਤੇ ਆ ਰਹੀਆਂ ਇੱਕ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਬਕਸਾ ਜਾਣਾ ਇੱਕ ਇੱਕ ਪੰਚਾਇਤ ਸੰਪਤੀ ਦਾ ਬਕਸਾ ਤੋਂ ਬਕਸਿਆਂ ਦੇ ਉੱਪਰ ਵੀ ਅਸੀਂ ਸਟicker ਲਾਏ ਆ ਤਾਂ ਜੋ ਆਮ ਪਬਲਿਕ ਨੂੰ ਜਿਹੜਾ ਹੈ ਬਕਸਿਆਂ ਤੇ ਜਿਹੜਾ ਵਾਟਪੇਪਰ ਪਾਉਣਾ ਉਹ ਉੱਥੇ ਉਹ ਸਹੀ ਟਾਂਕਾ ਪਾ ਸਕਣ ਮੇਰਾ ਨਾਮ ਨਿਜਨ ਸੋਹਤਾ ਨੈਪ ਸੇਲਰ ਬਟਾਰਾ ਸਰ ਕੀ ਪ੍ਰਬੰਧ ਕਰਦੇਗੇ ਸਸੇ ਚੋਣਾਂ ਦੇ ਲਈ ਸਾਰੀ ਸਮਗਰੀ ਸਾਡੇ ਕੋਲ ਪਹੁੰਚ ਚੁੱਕੀ ਹੈ ਬੋਥ ਵਾਈਜ਼ ਅਸੀਂ ਪੈਕ ਕਰ ਰੱਖੀ ਹੈ ਸਾਰੀ ਸਮਗਰੀ ਕਮਰੇ ਦੇ ਵਿੱਚ ਸਾਰੀ ਟੀਮਾਂ ਪਾਰਟੀ ਵਾਈਜ਼ ਬੈਠ ਰਹੀਆਂ ਨੇ ਜਿਵੇਂ ਜਿਵੇਂ ਆਈ ਜਾਂਦੇ ਆ ਅਸੀਂ ਪਾਰਟੀ ਬਣਾ ਕੇ ਸਾਰਾ ਸਮਾਨ ਮੋਹਜਾ ਕਰਾ ਕੇ ਉਹਨਾਂ ਨੂੰ ਇੱਥੋਂ ਤੋਰੀ ਜਾਵਾਂਗੇ ਪੁਲਿਸ ਪ੍ਰਸ਼ਾਸਨ ਸਾਰਾ ਐਕਟਿਵ ਹੈ ਲਾਈਨ ਆਰਡਰ ਦੀ ਪੂਰੀ ਮੇਨਟੇਨੈਂਸ ਕੀਤੀ ਹੋਈ ਹੈ ਅਸੀਂ ਸਾਡੇ ਕੋਲ ਪੂਰੀ ਤਿਆਰੀ ਹੈ ਕਿ ਚੋਣਾਂ ਪੂਰੇ ਪੀਸਫੁਲੀ ਤੇ ਵਧੀਆ ਢੰਗ ਨਾਲ ਇੱਥੇ ਨਿਪਟੜੇ ਚੜ ਜਾ ਸਕੇ ਧੰਨਵਾਦ ਆਪਣੇ ਕੋਲ 97 ਬੋਥ ਨੇ ਬਟਾਲੇ ਵਿੱਚ ਸਾਨੂੰ ਵਿੱਚੋਂ ਦਾ ਸਾਰਾ ਸਮਾਨ ਰੈਡੀ ਹੈ ਆਪਣੇ ਕੋਲ ਤੇ ਬਸ ਟੀਮਾਂ ਦੀ ਵੇਟ ਕਰ ਰਹੇ ਹਾਂ ਟੀਮ ਤਿਆਰ ਹੋਏਗੀ ਤੇ ਸਾਰੇ ਤੋਰਦੇ ਨਹੀਂ ਆਪਾਂ ਇੱਥੋਂ ਜੀ ਟ੍ਰੇਨਿੰਗ ਦੇ ਪਹਿਲੇ 2-3 ਸੈਸ਼ਨ ਲੱਗ ਚੁੱਕੇ ਹਨ ਲਗਾਤਾਰ ਅੱਜ ਸਿਰਫ ਟੀਮਾਂ ਬਣ ਕੇ ਇੱਥੋਂ ਤੁਰਨੇ ਆਪਾਂ